ਰਾਮਪੁਰਾ ਦੇ ਵਿੱਚ ਹੋ ਰਹੀ ਹੈ ਸ਼ਰੇਆਮ ਗੁੰਡਾਗਰਦੀ। ਇੱਕ ਪ੍ਰਾਪਰਟੀ ਡੀਲਰ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਕੀਤਾ ਗਿਆ ਹਮਲਾ ਤੇ ਹਮਲਾ ਕਰਨ ਤੋਂ ਬਾਅਦ ਇਸ ਨੂੰ ਬਾਜ਼ਾਰ ਦੇ ਵਿੱਚ ਭਜਾਇਆ। ਅਸੀਂ ਦਿਖਾ ਰਹੇ ਹਾਂ ਇਹ ਰਾਮਪੁਰਾ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਇੱਕ ਪ੍ਰਾਪਰਟੀ ਡੀਲਰ ਆਪਣੇ ਘਰ ਨੂੰ ਜਾ ਰਿਹਾ ਸੀ ਤਾਂ ਚਾਰ ਹਮਲਾਵਰ ਆਏ ਤੇ ਉਹਨਾਂ ਵੱਲੋਂ ਇਸ ਪ੍ਰਾਪਰਟੀ ਡੀਲਰ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਤੇ ਇਸ ਨੇ ਆਪਣੇ ਬਚਾਅ ਦੇ ਲਈ ਇੱਕ ਦੁਕਾਨ ਦੇ ਵਿੱਚ ਵੜ ਕੇ ਆਪਣੀ ਜਾਨ ਬਚਾਈ, ਲੇਕਿਨ ਇਹ ਸਾਰਾ ਕੁਝ ਜੋ ਹੈ ਇਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਿਆ। ਇਹਨਾਂ ਦੇ ਕੋਲ ਕਾਫੀ ਸਾਰੇ ਤੇਜ਼ਧਾਰ ਹਥਿਆਰ ਸਨ ਅਤੇ ਇਹਨਾਂ ਵੱਲੋਂ ਉਸ ਪ੍ਰਾਪਰਟੀ ਆਪਾਂ ਡੀਲਰ ਦੇ ਉੱਤੇ ਹਮਲਾ ਕੀਤਾ ਗਿਆ। ਇਸ ਨੂੰ ਲੈ ਕੇ ਇਸ ਨੇ ਥਾਣਾ ਰਾਮਪੁਰਾ ਦੇ ਵਿੱਚ ਸ਼ਿਕਾਇਤ ਦਿੱਤੀ ਹੈ ਤੇ ਇਸ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਵਿਅਕਤੀਆਂ ਵੱਲੋਂ ਉਸ ਤੇ ਹਮਲਾ ਕਰਵਾਇਆ, ਉਹਨਾਂ ਦਾ ਨਾਮ ਜ਼ਰੂਰ ਉਜਾਗਰ ਹੋਵੇ, ਕਿਉਂਕਿ ਉਸ ਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਨਾ ਉਸ ਦੀ ਕਿਸੇ ਦੇ ਨਾਲ ਕੋਈ ਲੜਾਈ ਝਗੜਾ ਹੈ, ਲੇਕਿਨ ਇਹ ਹਮਲਾ ਕਿਸ ਵਿਅਕਤੀ ਨੇ ਕਰਾਇਆ, ਇਸ ਬਾਰੇ ਉਹ ਜਾਣਕਾਰੀ ਜ਼ਰੂਰ ਚਾਹੁੰਦਾ ਹੈ। ਇਸ ਨੂੰ ਦਿਖਾ ਰਹੇ ਹਾਂ ਇਹ ਸਾਰੀਆਂ ਰਾਮਪੁਰੇ ਦੀਆਂ ਤਸਵੀਰਾਂ, ਜਿੱਥੇ ਇੱਕ ਪ੍ਰਾਪਰਟੀ ਡੀਲਰ ਦੇ ਉੱਤੇ ਸ਼ਰੇਆਮ ਗੁੰਡਾਗਰਦੀ ਹੋਈ ਹੈ, ਸ਼ਰੇਆਮ ਹਮਲਾ ਹੋਇਆ। ਇਹ ਸਾਰਾ ਮਾਮਲਾ ਜਿਹੜਾ ਹੈ, ਹਮਲਾਵਰ ਨੇ ਜਿਹੜੇ ਇਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਏ ਹਨ। ਹੁਣ ਇਸ ਸੰਬੰਧੀ ਉਸਨੇ ਆਪਣਾ ਬਠਿੰਡਾ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ। ਉਸਨੇ ਕਿਹਾ ਕਿ ਉਸ ਨੂੰ ਇਨਸਾਫ ਜ਼ਰੂਰ ਬਖਸ਼ਿਆ ਜਾਵੇ, ਕਿਉਂਕਿ ਇਸ ਤਰ੍ਹਾਂ ਦੇ ਹਮਲੇ ਅਗਰ ਪ੍ਰਾਪਰਟੀ ਡੀਲਰ ਤੇ ਹੋਏ ਆ ਤੇ ਕੱਲ੍ਹ ਨੂੰ ਕਿਸੇ ਹੋਰ ਵਿਅਕਤੀ ਤੇ ਹੋ ਸਕਦੇ ਹੈ ਤੇ ਇਹਨਾਂ ਗੁੰਡਾ ਜਿਹੜੇ ਅਨਸਰ ਨੇ, ਇਹਨਾਂ ਨੂੰ ਜ਼ਰੂਰ ਨੱਥ ਪਾਈ ਜਾਵੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦਾ ਇਸ ਸੰਬੰਧੀ ਇਹ ਆਪਣਾ ਪ੍ਰਾਪਰਟੀ ਡੀਲਰ ਤੇ ਐਸਐਚਓ ਬੂਟਾ ਸਿੰਘ।
ਸਰ, ਅਸੀਂ ਦਫ਼ਤਰ 'ਚ ਬੈਠੇ ਸੀਗੇ, ਮੈਂ ਤੇ ਮੇਰਾ ਫਰੈਂਡ। ਬਸ ਅਸੀਂ ਸ਼ਾਮ ਨੂੰ ਮੰਨ ਲਓ 8:15 ਵਜੇ ਦਫ਼ਤਰ ਵਧਾ ਕੇ ਤਕਰੀਬਨ ਬਾਅਦ ਇੱਧਰ ਦੀ ਸਿੱਧੀ ਗਲੀ ਜਾਂ ਦੂਸਰੀ ਗਲੀ ਵੀ ਦੀ ਜਾਂਦੇ। ਕੱਲ੍ਹ ਅਸੀਂ ਬੈਠੇ, ਅਚਾਨਕ ਹੀ ਜਦੋਂ ਗਏ ਉੱਧਰ, ਮੇਰਾ ਬੋਲਟ ਤੇ ਮੇਰਾ ਦੋਸਤ ਸੀ ਤੇ ਮੈਂ ਸੀਗਾ। ਜਦੋਂ ਇੱਕੋ ਦਮ ਇੱਧਰ ਮੁੜਨ ਲੱਗੇ, ਮੰਨ ਲਓ ਵੀ ਹਥਿਆਰਬੰਦ ਚਾਰ ਬੰਦੇ ਭੱਜੇ ਆ ਰਹੇ ਸੀਗੇ ਮੇਰੇ ਵੱਲੇ। ਮੈਨੂੰ ਐ ਸੀ ਚੱਲ ਕਿਤੇ ਹੋਰ ਪਾਸੇ ਨਾ ਜਾਂਦੇ। ਮੈਂ ਮੋਟਰਸਾਈਕਲ ਦੇ ਵਿੱਚ ਦੀ ਕੱਢਣ ਲੱਗਿਆ ਤਾਂ ਉਹਨਾਂ ਨੇ ਮੇਰਾ ਮੋਟਰਸਾਈਕਲ ਫੜ ਕੇ ਮੈਨੂੰ ਸੱਟ ਲਿਆ, ਕਹਿੰਦੇ ਵੀ ਅੱਜ ਤੈਨੂੰ ਟਾਰਗੇਟ ਕਰਨ ਆਏ ਸੀ। ਫਿਰ ਮੈਂ ਉਹਨਾਂ ਨੂੰ ਬਹੁਤ ਵਾਰੀ ਕਿਹਾ, ਮੈਂ ਯਾਰ ਕੀ ਗੱਲ ਕੀ ਹੈ, ਮੈਨੂੰ ਐ ਤਾਂ ਦੱਸੋ ਕੌਣ ਆ, ਮੇਰੀ ਤੇਰੇ ਨਾਲ ਕੀ ਦੁਸ਼ਮਣੀ ਆ, ਮੇਰਾ ਕਾਰਨ ਤਾਂ ਦੱਸੋ। ਉਹਨਾਂ ਨੇ ਮੇਰੇ ਪੰਜ ਸੱਤ ਮਾਰੀਆਂ ਜੀ, ਡਾਂਗਾ ਮਾਰੀਆਂ, ਮੰਨ ਲਓ ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ, ਮੈਂ ਉੱਥੋਂ ਬਚਾ ਕੇ ਮੰਨ ਕੇ ਚਲੋ ਇਹ ਬਹੁਤ ਹੀ ਮਸਾ ਨਿਕਲ ਕੇ ਆਇਆ ਮੰਨ ਲਓ ਕੋਈ ਜ਼ੋਰ ਨਾਲ। ਮੈਂ ਇੱਧਰੋਂ ਆ ਕੇ ਭੱਜ ਕੇ ਸ਼ੋਕੀ ਜੀ ਦੀ ਦੁਕਾਨ ਖੁੱਲੀ ਸੀਗੀ, ਇਹਨਾਂ ਦੇ ਅੰਦਰ ਵੜ ਗਿਆ। ਫਿਰ ਉਹਨਾਂ ਨੇ ਅੰਦਰ ਵੜ ਕੇ ਮੇਰੇ ਤੇ ਹਮਲਾ ਕੀਤਾ। ਇੱਥੇ ਆ ਕੇ ਜਾਣੀ ਕਿ ਮੇਰਾ ਫਰੈਂਡ ਸੀਗਾ ਜਿਹਨੇ ਕਿ ਉਹਨੂੰ ਰੋਕਿਆ ਹੈਗਾ, ਨਹੀਂ ਤਾਂ ਮੰਨ ਕੇ ਚੱਲੋ ਵੀ ਉਹ ਮਾਰਨ ਦੇ ਇਰਾਦੇ ਨਾਲ ਹੀ ਆਏ ਸੀਗੇ। ਉਹ ਹੁਣ ਐ ਪਤਾ ਕਰਨਾ ਚਾਹੁੰਦਾ ਮੈਂ ਵੀ ਇਹ ਬੰਦੇ ਜਾਂ ਤਾਂ ਦੱਸਣ ਵੀ ਕਿਹਨੇ ਭੇਜੇ ਸੀ ਇਹ ਬੰਦੇ, ਮੇਰੀ ਕੀ ਦੁਸ਼ਮਣੀ ਆ, ਮੈਂ ਤਾਂ ਇਨਸਾਫ ਚਾਹੁੰਦਾ ਹਾਂ ਪ੍ਰਸ਼ਾਸਨ ਤੋਂ।
ਕਿੱਥੇ ਕਿੱਥੇ ਵੱਜੀ?
ਮੇਰੇ ਆਹ ਦੇਖੋ, ਆਹ ਚੀਜ਼ ਵੱਜੀ ਹੈ। ਤਾਂ ਮੈਂ ਡਾਂਗਾ ਮਾਰਦੇ ਜਦੋਂ ਮੈਂ ਰੋਕਦਾ ਸੀ ਹੱਥ ਨਾਲ, ਗੰਡਾਸੇ ਸੀ ਉਹਨਾਂ ਨੂੰ ਪੁੱਠੇ ਕਰਕੇ ਮਾਰ ਰਹੇ ਸੀ। ਮੇਰੇ ਪਿੱਛੇ ਢੂਹੀ 'ਚ, ਮੰਨ ਲਓ ਲੱਤਾਂ ਤੇ ਆ ਇੱਥੇ ਵਾਹਵਾ ਥੱਲੇ ਵਾਹਵਾ ਸੱਟ ਮਾਰੀਆਂ, ਜਾਣੀ ਕਿ ਉਹਨਾਂ ਨੇ ਗੁੰਝਾ ਡੰਡੇ ਮਾਰੇ, ਗੁੰਝੀਆਂ ਸੱਟਾਂ ਮਾਰੀਆਂ।
ਹਾਂਜੀ ਸਰ, ਕੀ ਮਾਮਲਾ ਹੋਇਆ ਜਿਹੜਾ ਰਾਤ ਹਮਲਾ ਹੋਇਆ, ਸੀਸੀਟੀਵੀ ਸਾਹਮਣੇ ਆ ਗਿਆ?
ਇਹਨਾਂ ਵਿਪਨ ਕੁਮਾਰ ਜੀ ਹੈ, ਇਹਨਾਂ ਦਾ ਇੱਥੇ ਪ੍ਰਾਪਰਟੀ ਡੀਲਰ ਦਾ ਕੰਮ ਆ। ਉਹਨਾਂ ਦੀ ਦੁਕਾਨ ਆ ਆਪਣੇ ਕੰਨਿਆ ਪਾਠਸ਼ਾਲਾ ਵਾਲੀ ਸਕੂਲ ਦੀ ਜਿਹੜੀ ਗਲੀ ਹੈ ਉਹਦੇ ਵਿੱਚ। ਇਹਨਾਂ ਦੇ ਇੱਕ ਰਾਤ ਦੇ ਉੱਥੋਂ ਦੁਕਾਨ ਬੰਦ ਕਰਕੇ ਘਰ ਨੂੰ ਜਾ ਰਹੇ ਸੀ, 8:30 ਵਜੇ ਦਾ ਟਾਈਮ ਦੱਸਦੇ ਨੇ, ਤੇ ਇਹਨਾਂ ਨੂੰ ਕੋਈ ਤਿੰਨ ਚਾਰ ਨਾਮਲੂਮ ਬੰਦਿਆਂ ਨੇ ਜਿਹਨਾਂ ਦੇ ਮੂੰਹ ਬੰਨੇ ਹੋਏ ਸੀ, ਇਹਨਾਂ ਨੂੰ ਘੇਰ ਕੇ ਕੁੱਟਣ ਦੀ ਕੋਸ਼ਿਸ਼ ਕੀਤੀ, ਪਰ ਇਹ ਦੁਕਾਨ 'ਚ ਵੜ ਗਏ ਤੇ ਇਹਨਾਂ ਦਾ ਬਚਾਅ ਹੋ ਗਿਆ। ਫਿਰ ਵੀ ਇਹਨਾਂ ਦੇ ਅਸੀਂ ਬਿਆਨ ਅੱਜ ਕਲਮਬੰਦ ਕਰ ਲਿਆ, ਬਿਆਨ ਦੇ ਆਧਾਰ ਤੇ ਵੀ ਕਾਰਵਾਈ ਬਣਦੀ ਉਹ ਕਰਾਂਗੇ ਤੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ। ਛੇਤੀ ਹੀ ਜਿਹੜੇ ਸੰਬੰਧਿਤ ਬੰਦੇ ਹੈਗੇ ਟ੍ਰੇਸ ਕਰਕੇ ਗ੍ਰਿਫਤਾਰ ਕੀਤੇ ਜਾਣਗੇ।